ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਜੀ Malout Tractor Mandi ਤੇ। ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦਬਾ ਲਓ। ਆਉਣ ਵਾਲੀ ਮੰਡੀ ਦੀ ਕੋਈ ਵੀ ਅਸੀਂ ਵੀਡੀਓ ਪਾਈਏ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਾਰਿਆਂ ਨਾਲੋਂ ਪਹਿਲਾਂ ਪਹੁੰਚੇ। ਤਾਂ ਚਲੋ ਦੋਸਤੋ, ਆਪਾਂ ਸ਼ੁਰੂ ਵੀਡੀਓ ਕਰਦੇ ਹਾਂ ਜੀ। ਪਹਿਲਾਂ ਟਰੈਕਟਰ ਆ ਗਿਆ ਜੀ ਆਪਣਾ ਸਵਰਾਜ ਅੱਠ ਸੌ ਪਚਵੰਜਾ ਐਫ ਈ। ਇਹ ਮਾਡਲ ਹੈਗਾ ਜੀ ਦੋ ਹਜ਼ਾਰ ਬਾਰਾਂ ਤੇ ਤਿੰਨ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਬੈਕ ਟਾਇਰ ਇਹਦੇ ਗੁੱਡੀਅਰ ਦੇ ਆ ਜੀ ਚੌਦਾਂ ਨੌ ਅਠਾਈ ਦੇ, ਤੇ ਫਰੰਟ ਟਾਇਰ ਇਹਦੇ ਹੈਗੇ ਆ ਜੀ ਵੀ ਕੇ ਕੰਪਨੀ ਦੇ, ਵੀ ਕੇ ਗੁਰੂ। ਤੇ ਅਗਲਾ ਟਰੈਕਟਰ ਆਪਣਾ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ। ਇਹ ਮਾਡਲ ਹੈਗਾ ਜੀ ਦੋ ਹਜ਼ਾਰ ਪੂਰਾ ਤੇ ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਪੂਰੀ ਡਿਮਾਂਡ ਹੈ ਜੀ ਇਹਦੀ। ਪਿਛਲੇ ਟਾਇਰ ਇਹਦੇ ਘਸੇ ਹੋਏ ਆ ਜੀ ਤੇ ਸ਼ਕਤੀ ਲਾਈਫ ਦੇ, ਐਮ ਆਰ ਐਫ ਦੇ, ਤੇ ਚੌਦਾਂ ਨੌ ਅਠਾਈ ਸਾਈਜ਼ ਆ ਜੀ। ਤੇ ਫਰੰਟ ਟਾਇਰ ਵੀ ਘਸੇ ਹੋਏ ਆ ਹਿੰਦੁਸਤਾਨ ਦੇ। ਬਾਕੀ ਟਰੈਕਟਰ ਓਕੇ ਪਿਆ ਜੀ, ਇਕੱਲੇ ਥੋੜ੍ਹੀ ਜਿਹੀ ਟਾਇਰਾਂ ਵਾਲੇ ਪਾਸੋਂ ਕਮੀ ਆ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਛੱਤੀ ਤੀਹ, ਨਿਊ ਹਾਲੈਂਡ ਵਾਲਿਆਂ ਦਾ ਛੱਤੀ ਤੀਹ ਪਲੱਸ, ਸਾਈਡ ਗੇਅਰ, ਸੋਲਾਂ ਨੌ ਅਠਾਈ ਟਾਇਰਾਂ ਦਾ ਸਾਈਜ਼ ਆ ਜੀ, ਐਮ ਆਰ ਐਫ ਦੇ ਟਾਇਰ ਆ ਤੇ ਫਰੰਟ ਟਾਇਰ ਇਹਦੇ ਗੁੱਡੀਅਰ ਦੇ ਆ ਜੀ। ਹਾਂਜੀ ਦੋਸਤੋ, ਇਸ ਟਰੈਕਟਰ ਛੱਤੀ ਤੀਹ ਦਾ ਮਾਡਲ ਹੈਗਾ ਜੀ ਦੋ ਹਜ਼ਾਰ ਨੌ ਤੇ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ ਜੀ। ਬਾਕੀ ਟਰੈਕਟਰ ਸਾਫ ਸੁਥਰਾ ਪਿਆ ਜੀ, ਕਿਤੋਂ ਲੀਕਿੰਗ ਸ਼ੀਕਿੰਗ ਹੈ ਨਹੀਂ ਗੀ, ਓਕੇ ਕੰਡੀਸ਼ਨ ਦਾ ਟਰੈਕਟਰ ਹੈ ਜੀ। ਤੇ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ। ਟਾਇਰਾਂ ਦੀ ਹਾਲਤ ਬਹੁਤ ਸਾਫ ਆ ਜੀ ਤੇ ਹੈਗੇ ਆ ਪੰਜਾਹ ਕੁ ਪੈਸੇ, ਤੇ ਟਾਇਰਾਂ ਦਾ ਗੁੱਡੀਅਰ ਦੇ ਟਾਇਰ ਆ ਜੀ ਤੇ ਤੇਰਾਂ ਛੇ ਅਠਾਈ ਸਾਈਜ਼ ਆ ਟਾਇਰਾਂ ਦਾ, ਤੇ ਮਾਡਲ ਦੋ ਹਜ਼ਾਰ ਚਾਰ ਆ ਜੀ। ਦੋ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਆ ਟਰੈਕਟਰ ਦੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਜੀ। ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਓਕੇ ਆ ਜੀ, ਹੈਗੇ ਸੱਤਰ ਕੁ ਪੈਸੇ, ਐਮ ਆਰ ਐਫ ਦੇ ਟਾਇਰ ਆ ਜੀ, ਸਾਈਜ਼ ਹੈਗਾ ਚੌਦਾਂ ਨੌ ਅਠਾਈ ਤੇ ਮਾਡਲ ਹੈਗਾ ਦੋ ਹਜ਼ਾਰ ਤੇਰਾਂ ਤੇ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਇਸ ਦੀ ਡਿਮਾਂਡ ਆ ਜੀ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਆ, ਟਰੈਕਟਰ ਦੀ ਲੀਕਿੰਗ ਸ਼ੀਕਿੰਗ ਹੈ ਨਹੀਂ ਗੀ, ਓਕੇ ਪਿਆ ਜੀ ਟਰੈਕਟਰ। ਤੇ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ। ਟਾਇਰ ਇਹਦੇ 'ਚ ਥੋੜ੍ਹੀ ਜਿਹੀ ਕਮੀ ਆ ਤੇ ਕਿਉਂਕਿ ਟਾਇਰ ਹੈਗੇ ਤੀਹ ਕੁ ਪੈਸੇ, ਚਾਲੀ ਕੁ ਪੈਸੇ, ਸੀਏਟ ਦੇ ਟਾਇਰ ਆ ਚੌਦਾਂ ਨੌ ਅਠਾਈ ਦੇ, ਤੇ ਬਾਕੀ ਪੈਰਦਾਨ ਉੱਪਰ ਚੱਕੇ ਆ ਜੀ, ਸਾਈਡ ਗੇਅਰ ਆ। ਮਾਡਲ ਹੈਗਾ ਦੋ ਹਜ਼ਾਰ ਚਾਰ, ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਇਹਦੀ।
ਅਗਲਾ ਟਰੈਕਟਰ ਸਵਰਾਜ ਸੱਤ ਸੌ ਚੁਤਾਲੀ ਜੀ ਐਫ ਈ, ਇਹ ਦੋ ਹਜ਼ਾਰ ਅਠਾਰਾਂ ਮਾਡਲ ਆ, ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ ਜੀ। ਪਾਵਰ ਸਟੀਅਰਿੰਗ ਤੇ ਗੁੱਡੀਅਰ ਦੇ ਟਾਇਰ ਹੈ ਜੀ, ਚੌਦਾਂ ਨੌ ਅਠਾਈ ਸਾਈਜ਼ ਆ ਟਾਇਰਾਂ ਦਾ। ਚਾਰੇ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਤੇ ਸਾਫ਼ ਸੁਥਰੇ ਆ ਜੀ। ਅਗਲਾ ਟਰੈਕਟਰ ਆ ਗਿਆ ਜੀ ਫਾਰਮ ਟਰੈਕ ਸੱਠ ਦਾ, ਅਠਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ। ਡਬਲ ਕਲੱਚ ਆ ਜੀ, ਪਰ ਟਾਇਰ ਇਹਦੇ ਘਸੇ ਹੋਏ ਆ ਜੀ ਤੇ ਬਾਕੀ ਟਰੈਕਟਰ ਓਕੇ ਪਿਆ ਜੀ। ਤੁਸੀਂ ਕੰਡੀਸ਼ਨ ਟਾਇਰਾਂ ਦੀ ਜਾਂ ਟਰੈਕਟਰ ਦੀ ਵੇਖ ਸਕਦੇ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਪੈਂਹਠ ਬਾਈ, ਸੱਤ ਮਾਡਲ ਆ, ਤਿੰਨ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਪਾਵਰ ਸਟੀਅਰਿੰਗ ਆ ਜੀ, ਚਾਰੇ ਟਾਇਰ ਬਿਲਕੁਲ ਓਕੇ ਆ ਜੀ, ਗੁੱਡੀਅਰ ਕੰਪਨੀ ਦੇ ਟਾਇਰ ਆ। ਟਾਇਰਾਂ ਦਾ ਸਾਈਜ਼ ਹੈਗਾ ਜੀ ਸੋਲਾਂ ਦੇ ਟਾਇਰ ਆ ਤੇ ਬਾਕੀ ਪਾਵਰ ਸਟੀਅਰਿੰਗ ਆ। ਬਾਕੀ ਤੁਸੀਂ ਚੈੱਕ ਕਰ ਸਕਦੇ ਆ ਵੀਡੀਓ ਦੇ ਵਿੱਚ ਹਾਲਤ, ਕੰਡੀਸ਼ਨ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ ਦੋ ਸੌ ਪਝੱਤਰ D I। Front tyre Goodyear ਦੇ ਕਾਫੀ ਹੱਦ ਤੱਕ ਵਧੀਆ ਪਏ ਆ ਜੀ। ਬੈਕ ਟਾਇਰ ਇਹ ਤਾਂ ਹੈਗੇ ਆ ਜੀ ਤੀਹ ਕੁ ਪੈਸੇ ਘਸੇ ਹੋਏ ਕਹਿ ਸਕਦੇ ਆਪਾਂ ਇਹਨਾਂ ਨੂੰ। ਤੇ ਮਾਡਲ ਹੈਗਾ ਜੀ ਇਹ ਦੋ ਹਜ਼ਾਰ ਚੌਦਾਂ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ ਜੀ। ਅਗਲਾ ਟਰੈਕਟਰ ਸਵਰਾਜ ਅੱਠ ਸੌ ਪਚਵੰਜਾ ਜੀ, ਫਰੰਟ ਟਾਇਰ ਹੈਗੇ ਆ ਜੀ ਪੰਜਾਹ ਕੁ ਪੈਸੇ, ਬੈਕ ਟਾਇਰ ਹੈਗੇ ਜੀ ਨਵੀਂ ਕੰਡੀਸ਼ਨ ਦੇ ਵਿੱਚ, ਐਮ ਆਰ ਐਫ ਦੇ ਟਾਇਰ ਆ, ਤੇਰਾਂ ਛੇ ਅਠਾਈ ਸਾਈਜ਼ ਹੈ ਜੀ ਟਾਇਰਾਂ ਦਾ। ਬਾਕੀ ਦੀ ਕੰਡੀਸ਼ਨ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਟਰੈਕਟਰ ਦੀ। ਇਹ ਸੱਚ ਇਹਦਾ ਰੇਟ ਤੁਹਾਨੂੰ, ਰੇਟ ਮਾਡਲ ਹੈਗਾ ਜੀ ਉੱਨੀ ਸੌ ਅਠਾਸੀ, ਰੇਟ ਹੈਗਾ ਜੀ ਇੱਕ ਲੱਖ ਤੇ ਅੱਸੀ ਹਜ਼ਾਰ ਰੁਪਈਆ। ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ, ਚਾਰੇ ਟਾਇਰ ਸਾਫ ਸੁਥਰੇ ਆ ਜੀ, ਹੈਗੇ ਆ ਚਾਲੀ ਪੰਜਾਹ ਪੈਸੇ ਕੰਡੀਸ਼ਨ ਦੇ ਵਿੱਚ, ਗੁੱਡੀਅਰ ਕੰਪਨੀ ਦੇ ਟਾਇਰ ਆ ਜੀ, ਸਾਈਜ਼ ਹੈਗਾ ਚੌਦਾਂ ਨੌ ਅਠਾਈ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਟਰੈਕਟਰ ਦੀ ਕੰਡੀਸ਼ਨ। ਅਗਲਾ ਟਰੈਕਟਰ ਫੇਰ ਸੋਨਾਲੀਕਾ ਜੀ। ਆਹ ਜਿਹੜਾ ਸੋਨਾਲੀਕਾ ਜੀ, ਇਹਦਾ ਨੌ ਮਾਡਲ ਆ, ਤਿੰਨ ਲੱਖ ਰੁਪਈਆ ਪੂਰਾ ਰੇਟ ਆ ਜੀ, ਸੱਤ ਸੌ ਪੰਜਾਹ ਦਾ ਸੋਨਾਲੀਕਾ। ਅਗਲਾ ਟਰੈਕਟਰ ਫੇਰ ਸੱਤ ਸੌ ਪੰਜਾਹ, ਦੋ ਹਜ਼ਾਰ ਤਿੰਨ ਮਾਡਲ ਆ ਜੀ, ਦੋ ਲੱਖ ਰੁਪਈਆ ਰੇਟ ਆ ਜੀ ਪੂਰਾ। ਤੇ ਫਰੰਟ ਟਾਇਰ ਘਸੇ ਹੋਏ ਆ ਜੀ ਤੇ ਬੈਕ ਟਾਇਰ ਵੀ ਘਸੇ ਹੋਏ ਆ ਜੀ, ਗੁੱਡੀਅਰ ਦੇ ਟਾਇਰ ਆ, ਚੌਦਾਂ ਨੌ ਅਠਾਈ ਸਾਈਜ਼ ਆ ਜੀ ਇਹਨਾਂ ਦਾ।
ਅਗਲਾ ਟਰੈਕਟਰ ਆ ਗਿਆ ਜੀ ਅਰਜਨ ਨੀਵੋ, ਚਾਰੇ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ, ਦੋ ਹਜ਼ਾਰ ਸੋਲਾਂ ਮਾਡਲ ਆ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰ ਬਿਲਕੁਲ ਓਕੇ, ਨਵੀਂ ਕੰਡੀਸ਼ਨ ਦੇ ਵਿੱਚ। ਮਹਿੰਦਰਾ ਛੇ ਸੌ ਪੰਜ ਡੀ I Arjan ਨੀਵੋ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ, ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਤੇ ਵਧੀਆ ਕੰਡੀਸ਼ਨ ਦੇ ਆ। ਬੈਕ ਟਾਇਰ ਹੈਗੇ ਆ ਜੀ ਸੀਏਟ ਕੰਪਨੀ ਦੇ, ਚੌਦਾਂ ਨੌ ਅਠਾਈ ਸਾਈਜ਼ ਆ ਜੀ, ਤੇ ਫਰੰਟ ਟਾਇਰ ਇਹਦੇ ਹੈਗੇ ਆ ਜੀ ਬਿਰਲਾ ਦੇ, ਕਾਫੀ ਹਾਲਤ ਤੱਕ ਵਧੀਆ ਟਾਇਰ ਪਏ ਆ ਜੀ। ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਸੱਤ ਸੌ ਤੇਤੀ, ਦੋ ਹਜ਼ਾਰ ਦੋ ਮਾਡਲ ਆ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰਾਂ ਦੀ ਕੰਡੀਸ਼ਨ ਜਿਹੜੀ ਹੈ ਜੀ ਹੈਗੀ ਹੈ ਜੀ ਦਸ ਵੀਹ ਪੈਸੇ ਘਸੇ ਹੀ ਕਹਿ ਸਕਦੇ ਹਾਂ ਚਲੋ ਆਪਾਂ ਇਹਨਾਂ ਨੂੰ। ਬਾਕੀ ਇੰਜਨ ਉਂਜਨ ਦੇ ਆਪਾਂ ਵੇਖ ਸਕਦੇ ਹਾਂ ਤੁਸੀਂ ਵੀਡੀਓ ਦੇ ਵਿੱਚ। ਇਹ ਮਾਡਲ ਦੋ ਹਜ਼ਾਰ ਦੋ ਹੈ ਜੀ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਅਗਲਾ ਟਰੈਕਟਰ ਆ ਗਿਆ ਜੀ ਆਇਸ਼ਰ ਦੋ ਸੌ ਬਿਆਲੀ, ਤੇ ਐਮ ਆਰ ਐਫ ਦੇ ਟਾਇਰ ਆ ਜੀ ਫਰੰਟ ਵਾਲੇ, ਬੈਕ ਟਾਇਰ ਗੁੱਡੀਅਰ ਦੇ ਆ ਜੀ। ਸਾਈਜ਼ ਹੈਗਾ ਬਾਰਾਂ ਚਾਰ ਅਠਾਈ ਤੇ ਮਾਡਲ ਦੋ ਹਜ਼ਾਰ ਸੋਲਾਂ ਤੇ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ ਜੀ ਇਸ। ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਤੇ ਪੀ ਬੀ ਸੱਠ ਨੰਬਰ ਆ ਜੀ। ਚਾਰੇ ਟਾਇਰ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਜੇ ਕੇ ਸੋਲਾਂ ਦੇ, ਤੇ ਫਰੰਟ ਟਾਇਰ ਵੀ ਜੇ ਕੇ ਸੋਲਾਂ ਦੇ ਆ, ਬੈਕ ਟਾਇਰ ਵੀ ਜੇ ਕੇ ਸੋਲਾਂ ਦੇ ਆ। ਚੌਦਾਂ ਨੌ ਅਠਾਈ ਸਾਈਜ਼ ਆ ਜੀ, ਪਾਵਰ ਸਟੀਅਰਿੰਗ ਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ। ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ, ਫਰੰਟ ਟਾਇਰ ਜੇ ਕੇ ਸੋਲਾਂ ਦੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ ਜੀ। ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਡਿਮਾਂਡ। ਬੈਕ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਸੁਥਰੀ ਪਈ ਹੈ ਜੀ, ਤੇ ਬਾਕੀ ਥੋੜ੍ਹੇ ਜਿਹੇ ਘਸੇ ਹੋਏ ਆ, ਬਾਕੀ ਉਹ ਕੰਡੀਸ਼ਨ ਸਾਫ਼ ਆ ਜੀ ਟਰੈਕਟਰ ਦੀ। ਡੈਕ ਡੁੱਕ ਲੱਗੀ ਆ, ਫਾਈਬਰ ਦੀ ਛਤਰੀ ਵੀ ਲੱਗੀ ਆ। ਇਹ ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ। ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ, ਦੋ ਹਜ਼ਾਰ ਪੰਦਰਾਂ ਮਾਡਲ ਆ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਤੇ ਨਵੀਂ ਕੰਡੀਸ਼ਨ ਦੇ ਵਿੱਚ ਆ ਜੀ। ਐਮ ਆਰ ਐਫ ਦੇ ਟਾਇਰ ਆ ਜੀ, ਚੌਦਾਂ ਨੌ ਅਠਾਈ ਸਾਈਜ਼ ਆ ਜੀ, ਸਾਈਡ ਗੇਅਰ ਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਜੀ। ਅਗਲਾ ਟਰੈਕਟਰ ਫੇਰ ਜੀ ਸੋਨਾਲੀਕਾ ਸੱਤ ਸੌ ਪੰਜਾਹ ਆਰ ਡੀ ਐਕਸ, ਇਹ ਹੈਗਾ ਜੀ ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਇਹਦੀ। ਚਾਰੇ ਟਾਇਰ ਬਿਲਕੁਲ ਵਧੀਆ ਨਵੀਂ ਕੰਡੀਸ਼ਨ ਦੇ ਵਿੱਚ, ਬੈਕ ਸਾਈਡ ਵਾਲੇ ਤਾਂ ਬਿਲਕੁਲ ਨਵੇਂ ਹੀ ਲੱਗਦੇ ਆ ਜੀ, ਗੁੱਡੀਅਰ ਕੰਪਨੀ ਦੇ। ਤੇ ਸਾਈਡ ਗੇਅਰ ਆ, ਫਾਈਬਰ ਦੀ ਛਤਰੀ ਲੱਗੀ ਹੋਈ, ਡੈਕ ਡੁੱਕ ਲੱਗੀ ਹੈ ਜੀ। ਇਹ ਹੈਗਾ ਜੀ ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਇਸ ਟਰੈਕਟਰ ਦੀ।
ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਅੱਠ ਸੌ, ਸੌਰੀ ਜੀ, ਸੱਤ ਸੌ ਚੁਤਾਲੀ ਐਫ ਈ, ਦੋ ਹਜ਼ਾਰ ਪੰਦਰਾਂ ਮਾਡਲ ਆ, ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਗੁੱਡੀਅਰ ਦੇ ਟਾਇਰ ਆ ਜੀ ਤੇ ਬੈਕ ਸਾਈਡ ਵਾਲੇ ਅਪੋਲੋ ਦੇ ਸੱਠ ਸੱਤਰ ਸੱਤਰ ਅੱਸੀ ਪੈਸੇ ਕੰਡੀਸ਼ਨ ਦੇ ਵਿੱਚ ਟਾਇਰ ਹੈਗੇ ਜੀ। ਚੌਦਾਂ ਨੌ ਅਠਾਈ ਸਾਈਜ਼ ਆ ਜੀ ਬੈਕ ਸਾਈਡ ਵਾਲੇ ਟਾਇਰਾਂ ਦਾ ਤੇ ਫਰੰਟ ਟਾਇਰ ਵੀ ਗੁੱਡੀਅਰ ਦੇ ਕਾਫੀ ਹੱਦ ਤੱਕ ਵਧੀਆ ਕੰਡੀਸ਼ਨ ਦੇ ਪਏ ਆ ਜੀ। ਅਗਲਾ ਟਰੈਕਟਰ ਆ ਗਿਆ ਜੀ ਫੇਰ ਸਵਰਾਜ ਅੱਠ ਸੌ ਪਚਵੰਜਾ ਐਫ ਈ, ਦੋ ਹਜ਼ਾਰ ਨੌ ਮਾਡਲ ਤੇ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰ ਬਿਲਕੁਲ ਸਾਫ ਸੁਥਰੇ, ਫਰੰਟ ਟਾਇਰ ਗੁੱਡੀਅਰ ਦੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਤੇ ਬੈਕ ਟਾਇਰ ਵਾਲੇ ਸਾਈਡ ਵਾਲੇ ਟਾਇਰ ਪੰਜਾਹ ਪੈਸੇ, ਚੌਦਾਂ ਨੌ ਅਠਾਈ ਸਾਈਜ਼, ਸੀਏਟ ਕੰਪਨੀ ਦੇ ਜੀ। ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ ਯੋਵੋ ਚਾਰ ਸੌ ਪਝੱਤਰ ਡੀ I, ਦੋ ਹਜ਼ਾਰ ਅਠਾਰਾਂ ਮਾਡਲ ਆ, ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ। ਕਾਫੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ, ਓਕੇ ਬਿਲਕੁਲ। ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ, ਦੋ ਹਜ਼ਾਰ ਅੱਠ ਮਾਡਲ ਆ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਸਵਰਾਜ ਸੱਤ ਸੌ ਚੁਤਾਲੀ ਦੀ। ਬੈਕ ਟਾਇਰ ਬਿਲਕੁਲ ਵਧੀਆ ਤੇ ਸਾਫ ਸੁਥਰੇ ਪਏ ਆ ਜੀ ਤੇ ਅਪੋਲੋ ਕੰਪਨੀ ਦੇ ਟਾਇਰ ਆ ਜੀ, ਤੇਰਾਂ ਛੇ ਅਠਾਈ ਸਾਈਜ਼ ਆ ਜੀ। ਅਗਲਾ ਟਰੈਕਟਰ ਸੋਨਾਲੀਕਾ ਸੱਤ ਸੌ ਪੈਂਤੀ ਡੀ I ਆ, ਹਾਂਜੀ, ਤੇ ਚਾਰੇ ਟਾਇਰ ਫਰੰਟ ਵਾਲੇ ਟਾਇਰ ਹੈਗੇ ਆ ਜੀ ਤੀਹ ਚਾਲੀ ਕੁ ਪੰਜਾਹ ਕੁ ਪੈਸਿਆਂ ਤੱਕ। ਬੈਕ ਟਾਇਰ ਵਾਲੇ ਸਾਈਡ ਵਾਲੇ ਟਾਇਰ ਘਸੇ ਹੋਏ ਬਿਲਕੁਲ, ਤੇਰਾਂ ਛੇ ਅਠਾਈ ਸਾਈਜ਼ ਆ ਜੀ। ਇਹ ਤਿੰਨ ਸਿਲੰਡਰ ਟਰੈਕਟਰ ਹੈ ਜੀ, ਪੈਂਤੀ ਦਾ ਮਾਡਲ ਹੈਗਾ ਜੀ ਇਹਦਾ ਦੋ ਹਜ਼ਾਰ ਤੇਰਾਂ ਤੇ ਦੋ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਇਹਦੀ। ਅਗਲਾ ਟਰੈਕਟਰ ਆ ਗਿਆ ਜੀ ਮੈਸੀ ਦੋ ਸੌ ਇਕਿਆਲੀ ਡੀ I, ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਤੇ ਨਵੀਂ ਕੰਡੀਸ਼ਨ ਦੇ ਵਿੱਚ, ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਬਾਕੀ ਇੰਜਨ ਪੱਖੋਂ ਤੇ ਬੈਕ ਸਾਈਡ ਵਾਲੇ ਪਾਸੋਂ ਵੀ ਸਾਫ ਪਿਆ ਕਿ ਲੀਕਿੰਗ ਸ਼ੇਕਿੰਗ ਟਰੈਕਟਰ ਦੀ ਹੈ ਨਹੀਂ ਗੀ ਜੀ। ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਫਰੰਟ ਟਾਇਰ ਜੀ ਬਿਲਕੁਲ ਨਵੇਂ ਡਾਲਰ ਦੇ ਤੇ ਬੈਕ ਟਾਇਰ ਵਾਲੇ ਜੀ ਕਹਿ ਸਕਦੇ ਹਾਂ ਘਸੇ ਹੋਏ ਆ ਜੀ, ਬੀ ਕੇ ਟੀ ਦੇ, ਚੌਦਾਂ ਨੌ ਅਠਾਈ ਸਾਈਜ਼ ਆ ਜੀ, ਡੈਕ ਡੁੱਕ ਲੱਗੀ ਆ ਬਾਕੀ। ਤੇ ਇਹਦਾ ਆਪਾਂ ਤੁਹਾਨੂੰ ਰੇਟ ਤੇ ਮਾਡਲ ਦੱਸਦੇ ਆ ਜੀ। ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ ਟਰੈਕਟਰ ਦੀ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਅਗਲਾ ਟਰੈਕਟਰ ਫੇਰ ਸੋਨਾਲੀਕਾ ਆ ਗਿਆ ਜੀ ਪਝੱਤਰ ਦਾ, ਬੈਕ ਸਾਈਡ ਵਾਲੇ ਟਾਇਰ ਜਿਹੜੇ ਰੇਡੀਅਲ ਟਾਇਰਾਂ ਦੇ ਵਿੱਚ ਆ ਗਿਆ ਜੀ ਇਹ, ਸੋਲਾਂ ਨੌ ਤੀਹ ਸਾਈਜ਼ ਆ ਜੀ। ਨਹੀਂ ਨਹੀਂ, ਆਮ ਹੀ ਟਾਇਰਾਂ 'ਚ ਆ ਜੀ ਇਹ, ਦੂਸਰੀ ਗੁੱਡੀ ਵਾਲੇ, ਪਤਲੀ ਗੁੱਡੀ ਵਾਲੇ, ਤੇ ਸੋਲਾਂ ਨੌ ਤੀਹ ਸਾਈਜ਼ ਆ ਜੀ ਟਾਇਰਾਂ ਦਾ। ਤੇ ਫਰੰਟ ਟਾਇਰ ਬਿਲਕੁਲ ਨਵੇਂ, ਬੈਕ ਸਾਈਡ ਵਾਲੇ ਵੀ ਬਿਲਕੁਲ ਨਵੇਂ ਜੀ। ਸੋਨਾਲੀਕਾ ਡੀ I ਪਝੱਤਰ, ਦੋ ਹਜ਼ਾਰ ਨੌ ਮਾਡਲ ਆ, ਚਾਰ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ ਜੀ।
ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਤਾਲੀ ਦਾ। ਚਾਰੇ ਟਾਇਰ ਬਿਲਕੁਲ ਨਵੇਂ ਜੀ, ਫਰੰਟ ਵਾਲੇ B K T ਦੇ ਆ ਜੀ, ਬੈਕ ਸਾਈਡ ਵਾਲੇ ਟਾਇਰ ਹੈਗੇ ਆ ਜੀ ਇਹਦੇ, ਇਹ ਵੀ B K T ਦੇ ਆ ਜੀ। ਸੋਲਾਂ ਨੌ ਅਠਾਈ ਸਾਈਜ਼ ਆ ਜੀ ਟਾਇਰਾਂ ਦਾ, ਸਾਈਡ ਗੇਅਰ ਹੈ ਜੀ, ਚਾਰੇ ਟਾਇਰ ਬਿਲਕੁਲ ਨਵੇਂ ਆ ਜੀ। ਸੱਤ ਸੌ ਪੰਤਾਲੀ ਸੋਨਾਲੀਕਾ ਦਾ ਦੋ ਹਜ਼ਾਰ ਉੱਨੀ ਮਾਡਲ ਆ, ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ ਜੀ ਇਸ ਟਰੈਕਟਰ ਦੀ। ਤੋ ਹਾਂਜੀ ਦੋਸਤੋ, ਵੀਡੀਓ ਬਾਹਲੀ ਲੰਮੀ ਨਾ ਹੋ ਜਾਏ ਜੀ, ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਦੱਸਣਾ ਕਿਹੜਾ ਟਰੈਕਟਰ ਤੁਹਾਨੂੰ ਪਸੰਦ ਆਇਆ ਜੀ। ਤੇ ਜਿਹੜੇ ਵੀਰ ਮੈਸੇਜ ਜਾਂ ਕਮੈਂਟ ਕਰਦੇ ਜੀ ਸਾਨੂੰ ਵੀ ਮਾਲਕ ਦਾ ਨੰਬਰ ਲੈ ਕੇ ਦਿਓ ਜ਼ਰੂਰ। ਤੋ ਵੀਰੇ ਯਾਰ ਨਾ ਮਾਲਕ ਜਿਹੜੇ ਨਾ ਜਿਹੜੇ ਉਹਨਾਂ ਨੂੰ ਜਦੋਂ ਥੋੜ੍ਹੇ ਜਿਹੇ ਨਾ ਫੋਨ ਆਉਂਦੇ ਬਾਹਲੇ ਆ ਜੀ, ਉਹ ਕਹਿੰਦੇ ਅਸੀਂ ਤੰਗ ਹੁੰਦੇ ਆ ਜੀ, ਲੈਣ ਵਾਲੇ ਸਵਾਦ ਲੈਣ ਵਾਲੇ ਜ਼ਿਆਦਾ ਕਾਲ ਕਰਦੇ ਆ ਜੀ, ਇਸ ਲਈ ਮਾਲਕ ਬਹੁਤ ਘੱਟ ਨੰਬਰ ਦਿੰਦੇ ਆ ਜੀ। ਤੇ ਕੋਈ ਗੱਲ ਨਹੀਂ ਦੋਸਤੋ, ਤੁਸੀਂ ਟਰੈਕਟਰ ਸਾਨੂੰ ਦੱਸਿਆ ਕਰੋ, ਸਕਰੀਨਸ਼ਾਟ ਭੇਜ ਦਿਆ ਕਰੋ ਉਹਦਾ ਵੀ ਕਿਹੜਾ ਤੁਹਾਨੂੰ ਪਸੰਦ ਆ। ਆਉਂਦੀ ਮੰਡੀ ਜੇਕਰ ਉਹ ਟਰੈਕਟਰ ਖੜ੍ਹਾ ਹੋਇਆ ਕਰੂ ਤਾਂ ਹੋ ਸਕਦਾ ਉਹਦੇ ਅਸੀਂ ਮਾਲਕ ਦਾ ਤੁਹਾਨੂੰ ਨੰਬਰ ਜ਼ਰੂਰ ਲੈ ਕੇ ਦੇਈਏ, ਤੇ ਜਾਂ ਇਹਨਾਂ ਜਿਹੜੇ ਬਾਈ ਮੰਡੀ ਲਾਉਂਦੇ ਇਹਨਾਂ ਦਾ ਨੰਬਰ ਆਪਣੇ ਕੋਲੇ ਹੁੰਦਾ ਤਾਂ ਉਹ ਆਪਾਂ ਤੁਹਾਨੂੰ ਉਹਨਾਂ ਦਾ ਨੰਬਰ ਮਾਲਕ ਦਾ ਜ਼ਰੂਰ ਲੈ ਦਿਆ ਕਰਾਂਗੇ ਜੀ। ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।